ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਜਿਹੜਾ ਤੁਸੀਂ ਕੇਸ ਸਕਰੀਨ ਦੇ ਉੱਪਰ ਦੇਖ ਰਹੇ ਹੋ ਨਾ, ਪਸ਼ੂ ਰੈਗੂਲਰ ਡਿਸਚਾਰਜ ਦੇ ਰਿਹਾ। ਇਹ ਪਸ਼ੂ ਆਮ ਫਾਰਮਰ ਵੀਰੇ ਸਾਡੇ ਕਹਿ ਦਿੰਦੇ ਆ ਕਿ ਪਸ਼ੂ ਨੂੰ ਸਾਡੇ ਨੂੰ ਲਕੋਰੀਆ ਕਿ ਰੈਗੂਲਰ ਡਿਸਚਾਰਜ ਦਿੰਦਾ ਰਹਿੰਦਾ। ਲਕੋਰੀਆ ਕਿਸੇ ਪਸ਼ੂਆਂ ਦੀ ਬਿਮਾਰੀ ਨਹੀਂ ਹੈ। ਹਿਊਮਨ ਦੇ ਵਿੱਚ ਲਕੋਰੀਆ ਨਾਮ ਦੀ ਬਿਮਾਰੀ ਹੁੰਦੀ ਹੈ, ਪਰ ਸਾਡੇ ਕਿਸਾਨ ਵੀਰਾਂ ਨੇ ਇਸ ਬਿਮਾਰੀ ਨੂੰ ਨਾਂ ਦਿੱਤਾ ਹੈ ਲਕੋਰੀਆ ਦਾ। ਕਿਸਾਨ ਵੀਰੋ, ਕਾਫੀ ਸਾਰੇ ਕਾਰਨ ਹੈ। ਹਾਰਮੋਨਸ ਅਨਬੈਲੈਂਸ ਹੋ ਸਕਦਾ ਹੈ, ਕੋਈ ਮਿਨਰਲਸ ਵਿਟਾਮਿਨ ਦੀ ਡੈਫੀਸ਼ੀਐਂਸੀ ਹੋ ਸਕਦੀ ਹੈ ਜਾਂ ਵਜ਼ਾਈਨਲ ਇਨਫੈਕਸ਼ਨ ਵੀ ਹੋ ਸਕਦੀ ਹੈ। ਬਹੁਤ ਸਾਰੇ ਕਾਰਨ ਹੈ ਇਹਦੇ, ਪਰੰਤੂ ਹੱਲ ਇਹਦਾ ਇੱਕੋ ਇੱਕ ਹੈ। ਉਹ ਤੁਸੀਂ ਕੀ ਕਰ ਸਕਦੇ ਹੋ ਕਿਸਾਨ ਵੀਰੋ? ਤੁਹਾਡੇ ਪਸ਼ੂ ਨੂੰ ਇੱਕ ਤਾਂ ਰੈਗੂਲਰ ਮਿਨਰਲ ਮਿਕਸਚਰ ਦਿੰਦੇ ਰਿਹਾ ਕਰੋ, ਡੀਵਰਮਿੰਗ ਕਰਦੇ ਰਿਹਾ ਕਰੋ, ਪਸ਼ੂ ਨੂੰ ਮਲੱਪ ਰਹਿਤ ਕਰਦੇ ਰਿਹਾ ਕਰੋ। ਕਿਸਾਨ ਵੀਰੋ, ਜਿਹੜਾ ਇਹ ਪਸ਼ੂ ਤੁਹਾਡਾ ਰੈਗੂਲਰ ਡਿਸਚਾਰਜ ਦਿੰਦਾ ਰਹਿੰਦਾ, ਤੁਹਾਡੇ ਪਸ਼ੂ ਦੇ ਵਿੱਚ ਤੁਹਾਨੂੰ ਹੀਟ ਦੀ ਪਹਿਚਾਣ ਕਰਨੀ ਔਖੀ ਹੋ ਜਾਂਦੀ ਹੈ ਕਿ ਸਾਡਾ ਪਸ਼ੂ ਕਦੋਂ ਹੀਟ ਦੇ ਵਿੱਚ ਆਇਆ, ਕਦੋਂ ਨਹੀਂ ਆਇਆ। ਠੀਕ ਹੈ ਕਿਸਾਨ ਵੀਰੋ, ਜੇਕਰ ਤੁਹਾਨੂੰ ਇਹ ਡਿਸਚਾਰਜ ਸਾਫ਼ ਨਹੀਂ ਲੱਗਦਾ ਤਾਂ ਉੱਥੇ ਸਾਨੂੰ ਆਪਣੇ ਪਸ਼ੂ ਦੀ ਵਜ਼ਾਈਨਲ ਅੰਦਰੋਂ ਦਵਾਈ ਛਡਵਾਉਣੀ ਚਾਹੀਦੀ ਹੈ, ਡਰੈਸਿੰਗ ਕਰਾਉਣੀ ਚਾਹੀਦੀ ਹੈ, ਨਾਲ ਰੈਗੂਲਰ ਮਿਨਰਲ ਮਿਕਸਚਰ ਦਿੰਦੇ ਰਹਿਣਾ ਚਾਹੀਦਾ। ਪਰੰਤੂ ਜੇਕਰ ਤੁਹਾਡਾ ਪਸ਼ੂ ਫੇਰ ਵੀ ਇਸ ਮੁਸ਼ਕਲ ਦਾ ਤੁਹਾਤੋਂ ਹੱਲ ਨਹੀਂ ਹੁੰਦਾ ਤਾਂ ਅੱਜ ਤੁਹਾਨੂੰ ਇੱਕ ਪਾਊਡਰ ਦੱਸਾਂਗੇ ਆਪਾਂ। ਉਸ ਪਾਊਡਰ ਦੇ ਨਾਲ ਤੁਸੀਂ ਆਪਣੇ ਪਸ਼ੂ ਦਾ 100% ਹੱਲ ਕਰ ਸਕਦੇ ਹੋ ਕਿਸਾਨ ਵੀਰੋ। ਉਹ ਪਾਊਡਰ ਹੈ ਕਿਸਾਨ ਵੀਰੋ ਕੀਪਰ ਪਲੱਸ। ਕੀਪਰ ਪਲੱਸ ਇੱਕ ਇਹੋ ਜਿਹਾ ਪਾਊਡਰ ਹੈ ਜਿਹਦੇ ਵਿੱਚ ਮਿਨਰਲ ਤੇ ਵਿਟਾਮਿਨਸ ਤ੍ਰਿਪਤ ਮਾਤਰਾ ਦੇ ਵਿੱਚ ਮੌਜੂਦ ਹਨ, ਜਿਹੜਾ ਕਿ ਇਸ ਬਿਮਾਰੀ ਦਾ 100% ਤੁਹਾਨੂੰ ਹੱਲ ਕਰ ਦੂਗਾ। ਜਿਹੜਾ ਕਿ 630 ਗ੍ਰਾਮ ਦੀ ਡੋਜ਼ ਵਿੱਚ ਆਉਂਦਾ ਹੈ। 30 ਗ੍ਰਾਮ ਪਰ ਡੇ ਇਹਦੀ ਡੋਜ਼ ਹੈ, 21 ਦਿਨ ਇਹ ਤੁਸੀਂ ਪਾਉਣਾ ਹੁੰਦਾ। ਤੇ ਕਿਸਾਨ ਵੀਰੋ, ਰੈਗੂਲਰ ਇਹਦੇ ਤੁਸੀਂ 2 ਡੱਬੇ ਦੇ ਦਿਓ, ਡੀਵਰਮਿੰਗ ਕਰਕੇ ਆਪਣੇ ਪਸ਼ੂ ਦੀ ਵਜ਼ਾਈਨਲ ਡਰੈਸਿੰਗ ਕਰਵਾ ਕੇ ਨਾਲ ਰੈਗੂਲਰ ਇਹਨੂੰ ਸਟਾਰਟ ਕਰ ਦਿਓ। ਠੀਕ ਹੈ, ਇੱਕ ਡੱਬਾ AI ਤੋਂ ਪਹਿਲਾਂ ਤੇ ਇੱਕ ਡੱਬਾ ਤੁਸੀਂ AI ਦੇ ਨਾਲ ਨਾਲ ਇਹ ਦੇ ਦੇਣਾ। ਤੁਹਾਡਾ ਪਸ਼ੂ 100% ਕਨਸੀਵ ਵੀ ਕਰੂਗਾ, ਗੱਭਣ ਵੀ ਰਹੂਗਾ ਤੇ ਲਕੋਰੀਆ ਦੀ ਜਿਹੜੀ ਸਮੱਸਿਆ ਤੁਹਾਡੀ ਉਹ ਵੀ ਖਤਮ ਹੋ ਜਾਊਗੀ। ਪਸ਼ੂ ਤੁਹਾਡਾ ਇੱਕੋ ਵਾਰ ਬੱਝਵੀਂ ਹੀਟ ਦੇ ਵਿੱਚ ਆਊਗਾ, ਡਿਸਚਾਰਜ ਐਦਾਂ ਰੈਗੂਲਰ ਡਿਸਚਾਰਜ ਨਹੀਂ ਦਿੰਦਾ। ਤੇ ਕਿਸਾਨ ਵੀਰੋ, ਜਿਹੜਾ ਤੁਹਾਡੇ ਪਸ਼ੂ ਦੇ ਵਿੱਚ ਕੰਸੈਪਸ਼ਨ ਰੇਟ ਨੂੰ ਵੀ ਵਧਾਊਗਾ ਤੇ ਜੇ ਕੋਈ ਹਾਰਮੋਨ ਦੀ ਪ੍ਰੋਬਲਮਸ ਹੈ ਉਹਨੂੰ ਵੀ ਬੈਲੈਂਸ ਕਰੂਗਾ, ਰਿਪੀਟ ਬਰੀਡਿੰਗ ਦੀ ਸਮੱਸਿਆ ਨੂੰ ਵੀ ਬੈਲੈਂਸ ਕਰੂਗਾ, ਡਿਲੇਡ ਓਵੂਲੇਸ਼ਨ ਕਈ ਪਸ਼ੂਆਂ ਦੀ ਹੋ ਜਾਂਦੀ, ਓਵੂਲੇਸ਼ਨ ਨਹੀਂ ਹੁੰਦੀ, ਉਹਨਾਂ ਨੂੰ ਵੀ ਇਹ ਬੈਲੈਂਸ ਕਰ ਦੂਗਾ। ਹਾਰਮੋਨਸ ਅਨਬੈਲੈਂਸ ਸਾਰਾ ਕੁਝ ਤੁਹਾਡਾ ਪਸ਼ੂ ਦਾ ਇਸ ਪਾਊਡਰ ਨੇ, ਇੱਕੋ ਇੱਕ ਪਾਊਡਰ ਹੈ ਜਿਹੜੇ ਨੇ ਕਿ ਤੁਹਾਡਾ ਹਰ ਇੱਕ ਚੀਜ਼ ਨੂੰ ਬੈਲੈਂਸ ਕਰ ਦੇਣਾ, ਤੁਹਾਡੇ ਪਸ਼ੂ ਦੀ ਕੰਸੈਪਸ਼ਨ ਰੇਟ ਵਧਾ ਦੇਣੀ ਹੈ। ਇੱਕੋ ਇੱਕ ਹੱਲ ਹੈ ਕਿਸਾਨ ਵੀਰੋ। ਵੀਡੀਓ ਵੇਖਣ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।